ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਿੰਡ ਹਲਵਾਰੇ ਤੋਂ ਸਰਪੰਚ ਸੁਖਵਿੰਦਰ ਸਿੰਘ। ਮੇਰੇ ਪਿੰਡ ਦੀ ਇੱਕ WhatsApp ਗਰੁੱਪਾਂ ਦੇ ਵਿੱਚ ਆਡੀਓ ਚੱਲ ਰਹੀ ਆ, ਜਿਹਦੇ ਵਿੱਚ ਇਹ ਆਖਿਆ ਜਾ ਰਿਹਾ ਵਾ ਕਿ ਇੱਕ ਆਦਮਖੋਰ ਕਿਸਮ ਦਾ ਜਾਨਵਰ ਇਸ ਪਿੰਡ ਵਿੱਚ ਫਿਰਦਾ ਵਾ ਤੇ ਉਹਨੇ ਕਈ ਲੋਕਾਂ ਨੂੰ ਜ਼ਖਮੀ ਤੱਕ ਕਰਤਾ। ਸੋ ਮੈਂ ਤੁਹਾਨੂੰ ਸਾਰੇ ਲੋਕਾਂ ਨੂੰ, ਸਾਰੇ ਭਰਾਵਾਂ ਨੂੰ ਇਹ ਗੱਲ ਤੋਂ ਸੁਚੇਤ ਕਰਦਾ ਵੀ ਮੇਰੇ ਪਿੰਡ ਹਲਵਾਰੇ ਦੇ ਵਿੱਚ ਇਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਅਸੀਂ ਆਪਦੀ ਟੀਮ ਨੂੰ ਸਾਰੇ ਪਿੰਡ ਦੇ ਪਾਸਿਆਂ ਤੋਂ ਸਰਵੇ ਕਰਕੇ ਪੁੱਛ ਚੁੱਕੇ ਆ ਤੇ ਸਾਡੇ ਪਿੰਡ ਦੇ ਵਿੱਚ ਨਾ ਤਾਂ ਕੋਈ ਕਿਸੇ ਤਰੀਕੇ ਦਾ ਜਾਨਵਰ ਫਿਰ ਰਿਹਾ ਵਾ ਤੇ ਨਾ ਹੀ ਕਿਸੇ ਜਾਨਵਰ ਨੇ ਕੋਈ ਨੁਕਸਾਨ ਕੀਤਾ ਵਾ। ਜਿਹੜੇ ਨੁਕਸਾਨ ਹੋਏ ਸੀ, ਉਹ ਹਸਨਪੁਰ ਕੋਲੇ ਕੁੱਤਿਆਂ ਦੇ ਜ਼ਰੂਰ ਹੋਏ ਸੀ। ਉਹਦੇ ਤੇ ਵੀ ਲਗਾਤਾਰ ਜਿਹੜਾ ਪ੍ਰਸ਼ਾਸਨ ਵਾ, ਉਹ ਕਾਬੂ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਕਿਸੇ ਹੱਦ ਤੱਕ ਕਾਮਯਾਬ ਵੀ ਹੋਇਆ ਵਾ। ਪਰ ਪਿੰਡ ਹਲਵਾਰੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵੀ ਜਾਨਵਰ ਨਹੀਂ ਫਿਰ ਰਿਹਾ। ਬਾਰ-ਬਾਰ ਇਸ ਝੂਠੀ ਅਫਵਾਹ ਨੂੰ ਨਾ ਤਾਂ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ, ਤੁਹਾਡੀ ਇਸ ਗੱਲ ਨੂੰ ਅੱਗੇ ਫਾਰਵਰਡ ਕਰਨ ਦੇ ਨਾਲ ਮੇਰੇ ਪਿੰਡ ਦੇ ਲੋਕ ਸਹਿਮੇ ਹੋਏ ਨੇ, ਮੇਰੇ ਪਿੰਡ ਦੇ ਲੋਕ ਡਰੇ ਹੋਏ ਨੇ। ਸੁਣਨ ਦੇ ਵਿੱਚ ਇਹ ਵੀ ਆਇਆ ਵਾ ਕਿ ਇਸ ਖਬਰ ਕਰਕੇ ਸਾਡੇ ਪਿੰਡ ਦੇ ਇੱਕ ਨਾਮੀ ਪ੍ਰਾਈਵੇਟ ਸਕੂਲ ਨੇ ਆਪਣੇ ਜਿਹੜੇ ਵਿਦਿਆਰਥੀ ਸੀ, ਬੱਚੇ ਸੀ, ਉਹਨਾਂ ਨੂੰ ਛੁੱਟੀ ਵੀ ਟਾਈਮ ਤੋਂ ਪਹਿਲਾਂ ਕਰਤੀ, ਇਸ ਗੱਲ ਦਾ ਹਵਾਲਾ ਦੇ ਕੇ ਕਿ ਪਿੰਡ ਦੇ ਵਿੱਚ ਇਦਾਂ ਦਾ ਇੱਕ ਜਾਨਵਰ ਫਿਰਦਾ ਵਾ। ਸੋ ਮੈਂ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਕਰਦਾ, ਸਾਰੇ ਨਗਰ ਨਿਵਾਸੀ ਵੀ ਮੇਰੇ ਨਾਲ ਨੇ, ਵੀ ਭਾਈ ਇਸ ਗੱਲ ਦੀ ਕਿਸੇ ਵੀ ਤਰੀਕੇ ਦੀ ਕੋਈ ਵੀ ਖਬਰ ਨਹੀਂ ਹੈਗੀ। ਸੋ ਇਹ ਝੂਠੀਆਂ ਖਬਰਾਂ ਨੂੰ ਤੁਸੀਂ ਵਾਇਰਲ ਨਾ ਕਰੋ। ਇਹ ਵੀਡੀਓ ਤਾਂ ਸਾਂਝੀ ਕਰ ਰਹੇ ਹਾਂ, ਲਗਾਤਾਰ ਆਲੇ ਦੁਆਲੇ ਦੇ ਲੋਕ ਸਾਨੂੰ ਫੋਨ ਕਰਕੇ ਸਾਡੀ ਸੁੱਖ ਸਾਂਦ ਪੁੱਛ ਰਹੇ ਆ, ਪਿੰਡ ਦੀ ਇਸ ਗੱਲ ਬਾਰੇ ਪੁੱਛ ਰਹੇ ਆ। ਸਾਡੇ ਮੀਡੀਆ ਕਰਮੀ ਭਰਾ ਵੀ ਮੈਨੂੰ ਲਗਾਤਾਰ ਫੋਨ ਕਰ ਰਹੇ ਆ ਕਿ ਬਾਈ ਇਸ ਗੱਲ ਦੀ ਪੁਸ਼ਟੀ ਕਰੋ। ਸੋ ਇਦਾਂ ਦੀ ਭਾਈ ਕੋਈ ਗੱਲ ਨਹੀਂ ਹੈਗੀ ਤੇ ਨਾ ਹੀ ਇਹ ਝੂਠੀ ਵੀਡੀਓ ਨੂੰ ਸ਼ੇਅਰ ਕਰੋ ਤੇ ਨਾ ਹੀ ਕਿਸੇ ਦੇ ਵਿੱਚ ਇਹੋ ਜਿਹਾ ਸਹਿਮ ਦਾ ਮਾਹੌਲ ਪੈਦਾ ਕਰੋ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।